ਸਾਧ ਸੰਗਤ, ਕਰੋ ਕਿਰਪਾ, ਰਸਨਾ ਨੂੰ ਕਰੋ ਪਵਿੱਤਰ, ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਜਪੋ ਸਤਨਾਮ ਸ਼੍ਰੀ
ਵਾਹਿਗੁਰੂ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਇਹ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਸਤ ਸੰਗਤ ਵਿੱਚ ਬੈਠ ਕਰਕੇ ਆਪਾਂ ਸਾਰਿਆਂ ਨੂੰ ਗੁਰੂ ਬਾਣੀ ਜੋ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਰੋਜ਼ਾਨਾ ਹੀ ਮਨੁੱਖ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਔਰ ਉਪਦੇਸ਼ ਰਾਹੀਂ ਕੀ ਬਿਆਨ ਕਰ ਰਹੇ ਨੇ, ਉਹਨੂੰ ਸਰਵਣ ਕਰਨ ਦੀਆਂ ਇਹ ਘੜੀਆਂ ਬਖਸ਼ਿਸ਼ ਹੋਈਆਂ ਨੇ। ਆਪਾਂ ਰਲ ਮਿਲ ਕੇ ਯਤਨ ਕਰਨਾ ਹੈ ਕਿ ਜੋ ਗੁਰੂ ਸਾਹਿਬ ਕਹਿ ਰਹੇ ਨੇ, ਕੋਸ਼ਿਸ਼ ਕਰੀਏ ਬਹੁਤਾ ਨਹੀਂ ਇੱਕ ਤਿਣਕਾ ਮਾਤਰ ਵੀ ਸਾਡੇ ਜੀਵਨ ਦੇ ਅੰਦਰ ਗੁਰੂ ਦੀ ਬਾਣੀ ਦੇ ਬੋਲ ਅਮਲੀ ਰੂਪ ਦੇ ਵਿੱਚ ਪ੍ਰਵੇਸ਼ ਹੋ ਜਾਣ। ਸਤਿਗੁਰ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਅੱਜ ਦੇ ਇਹ ਬਚਨ ਉਚਾਰਨ ਹੋਏ ਸਨ ਅੰਮ੍ਰਿਤ ਵੇਲੇ ਤੋਂ। ਹੁਣ ਸੰਧਿਆ ਵੇਲੇ ਦਾ ਸਮਾਂ ਹੈ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਛੇ ਸੌ ਪੈਂਹਠ ਔਰ ਛਿਆਹਠ ਅੰਗ ਦੇ ਉੱਤੇ ਅੱਜ ਦੇ ਇਹ ਬਚਨ ਸੁਭਾਏਮਾਨ ਨੇ। ਸਤਿਗੁਰੂ ਜੀਆਂ ਨੇ ਧਨਾਸਰੀ ਰਾਗ ਦੇ ਅੰਦਰ ਗਾਉਣ ਦੀ ਹਦਾਇਤ ਕੀਤੀ ਹੈ। ਪਿਛਲੇਰੇ ਸਮੇਂ ਦੇ ਅੰਦਰ ਵੀ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਹੁਕਮ ਬਖਸ਼ਿਸ਼ ਕੀਤੇ ਸਨ ਕਿ ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਪਰਮਾਤਮਾ ਦਾ ਨਾਮ ਰੂਪੀ ਧਨ ਵੀ ਇਕੱਤਰ ਕਰੀਏ ਜਿਹੜਾ ਲੋਕ ਤੇ ਪਰਲੋਕ ਦੇ ਵਿੱਚ ਸਾਡਾ ਸਾਥ ਦੇਵੇਗਾ। ਅੱਜ ਦੇ ਪਾਵਨ ਬਚਨ ਵੀ ਕੱਚੇ ਧਨ ਔਰ ਸੱਚੇ ਧਨ ਨੂੰ ਲੈ ਕਰਕੇ ਹੀ ਸਤਿਗੁਰ ਬਿਆਨ ਕਰ ਰਹੇ ਨੇ, ਕਾਚਾ ਧਨ ਸੰਚੈ ਮੂਰਖ ਗਾਵਾਰ। ਸਤਿਗੁਰ ਕਹਿੰਦੇ ਜਿਹੜਾ ਮਨੁੱਖ ਹੈ ਨਾ ਮੂਰਖ, ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਕਰਖਤ ਲਫ਼ਜ਼ ਵਰਤੇ ਨੇ, ਸਖਤ ਲਫ਼ਜ਼ ਵਰਤੇ ਨੇ। ਸਤਿਗੁਰ ਕਹਿੰਦੇ ਇੱਕ ਤਾਂ ਗਵਾਰ ਹੈ, ਭਾਵ ਨੂੰ ਪਤਾ ਹੀ ਕੁਝ ਨਹੀਂ, ਅਗਿਆਨੀ। ਦੂਜੇ ਨੰਬਰ ਤੇ ਸਤਿਗੁਰ ਕਹਿੰਦੇ ਉਹ ਮੂਰਖ ਹੈ। ਕੌਣ? ਜਿਹੜਾ ਕੱਚੇ ਧਨ ਨੂੰ ਇਕੱਤਰ ਕਰੀ ਜਾਂਦਾ, ਕੇਵਲ ਕੱਚੇ ਧਨ। ਮਨ ਮੁਖ ਭੂਲੇ ਅੰਧ ਗਵਾਰ। ਸਤਿਗੁਰ ਕਹਿੰਦੇ ਮਨ ਦੇ ਮਗਰ ਲਾ ਕੇ ਇਹ ਮਨੁੱਖ ਭੁੱਲ ਚੁੱਕਾ ਹੈ, ਅਗਿਆਨਤਾ ਦੇ ਵਿੱਚ ਇਹ ਮਨੁੱਖ ਗਵਾਰ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਜਿਹੜਾ ਕੱਚਾ ਧਨ ਹੈ ਵਿਸ਼ੇ ਵਿਕਾਰਾਂ ਨਾਲ ਇਕੱਤਰ ਕੀਤਾ ਹੋਇਆ, ਸਤਿਗੁਰ ਕਹਿੰਦੇ ਇਹ ਸਦਾ ਹੀ ਦੁੱਖ ਦਿੰਦਾ, ਸੁੱਖ ਨਹੀਂ ਦਿੰਦਾ। ਦੋ ਬਾਤਾਂ ਸਾਧ ਸੰਗਤ ਆਪ ਜੀ ਦੇ ਨਾਲ ਮੈਂ ਸਾਂਝੀਆਂ ਕਰਨੀਆਂ, ਸਮਝਣ ਦੀ ਕੋਸ਼ਿਸ਼ ਕਰਿਓ। ਇੱਕ ਤਾਂ ਸੰਸਾਰ ਦੇ ਵਿੱਚ ਮਾਇਆ ਹੈ, ਪੈਸਾ ਹੈ, ਜਿਹਨੂੰ ਇਕੱਤਰ ਕਰਨ ਦੇ ਲਈ, ਇਕੱਠਾ ਕਰਨ ਲਈ ਅਸੀਂ ਸਵੇਰ ਤੋਂ ਸ਼ਾਮ ਤੱਕ ਯਤਨ ਕਰਦੇ ਹਾਂ। ਔਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਕਿਤੇ ਨਹੀਂ ਆਖਿਆ ਵੀ ਇਹ ਧਨ ਤੁਸੀਂ ਇਕੱਠਾ ਨਹੀਂ ਕਰਨਾ। ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਕਿਸੇ ਸਿੱਖ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ, ਮਾਇਆ ਦੀ ਜ਼ਰੂਰਤ ਕਿਤਨੀ ਕੁ ਹੈ, ਇਹ ਮਾਇਆ ਇੱਕ ਮਨੁੱਖ ਦੇ ਕੋਲ ਕਿੰਨੀ ਕੁ ਹੋਣੀ ਚਾਹੀਦੀ ਹੈ? ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਬਚਨ ਆਖੇ ਸਨ ਕਿ ਖਾਣ ਨੂੰ ਥੁੜੇ ਨਾ, ਖਾਲੀ ਕੋਈ ਮੁੜੇ ਨਾ ਤੇ ਪੈਸਾ ਜੁੜੇ ਨਾ। ਇੰਨਾ ਕੁ ਧਨ ਮਨੁੱਖ ਦੇ ਕੋਲ ਹੋਣਾ ਚਾਹੀਦਾ ਵੀ ਉਹਦਾ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਹੈ ਉਹ ਚੰਗੀ ਤਰ੍ਹਾਂ ਹੋ ਸਕੇ। ਜੇਕਰ ਕੋਈ ਸੱਜਣ ਮਿੱਤਰ, ਕੋਈ ਦੁਖੀਆ ਦਰਦਮੰਦ ਕੋਈ ਆਉਂਦਾ ਹੈ, ਉਹਦੀ ਆਪਾਂ ਮਦਦ ਕਰ ਸਕੀਏ ਤੇ ਇੰਨਾ ਕੁ ਧਨ ਹੋਵੇ ਕਿ ਉਹਨੂੰ ਜੋੜਿਆ ਨਾ ਜਾਵੇ। ਖਾਣ ਨੂੰ ਥੁੜੇ ਨਾ, ਖਾਲੀ ਕੋਈ ਮੁੜੇ ਨਾ ਤੇ ਪੈਸਾ ਜੁੜੇ। ਸਤਿਗੁਰ ਕਹਿੰਦੇ ਆਮ ਮਨੁੱਖ ਦੇ ਕੋਲ ਇੰਨਾ ਧਨ ਹੋਣਾ ਚਾਹੀਦਾ। ਕਹਿਣ ਤੋਂ ਭਾਵ ਇਹ ਸੀ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਵੀ ਕੇਵਲ ਧਨ ਆਪਣੇ ਲਈ ਇਕੱਤਰ ਕਰਨਾ ਇਹ ਕੋਈ ਬਹੁਤੀ ਸਿਆਣਪ ਨਹੀਂ। ਖਾਸ ਕਰਕੇ ਸਿੱਖ ਧਰਮ ਦੇ ਅੰਦਰ ਜੋ ਮਨੁੱਖ ਗੁਰਬਾਣੀ ਦਾ ਜਾਪ ਕਰਦਾ ਹੈ, ਗੁਰਬਾਣੀ ਨੂੰ ਪੜ੍ਹਨ ਵਾਲਾ ਹੈ, ਗੁਰਬਾਣੀ ਨੂੰ ਗੁਰੂ ਮੰਨਣ ਵਾਲਾ ਹੈ, ਜਿਹੜਾ ਇਹ ਗੱਲ ਆਖਦਾ ਵੀ ਸੱਚੇ ਪਾਤਸ਼ਾਹ ਮੇਰਾ ਦੁੱਖ ਤੇ ਸੁੱਖ ਦਾ ਸਾਂਝੀ ਕੇਵਲ ਤੂੰ ਹੈ ਔਰ ਮੈਂ ਦੁੱਖ ਵੇਲੇ ਵੀ ਸੁੱਖ ਵੇਲੇ ਤੇਰੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਉਹਨੂੰ ਫਿਰ ਸਮਝਾਉਣ ਦਾ ਯਤਨ ਕਰਦੇ ਨੇ ਵੀ ਐ ਭਾਈ, ਕੇਵਲ ਕੱਚਾ ਧਨ ਜਿਹੜਾ ਨਾ ਉਹਨੂੰ ਇਕੱਤਰ ਨਾ ਕਰੀਂ, ਨਾਲ ਦੀ ਨਾਲ ਕੋਸ਼ਿਸ਼ ਕਰ ਵੀ ਤੇਰੇ ਕੋਲ ਸੱਚਾ ਧਨ ਵੀ ਹੋਵੇ। ਕੱਚਾ ਧਨ ਇੱਕ ਸੰਸਾਰ ਦੇ ਅੰਦਰ ਮਾਇਆ ਹੈ, ਪਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਹਨੂੰ ਇਕੱਤਰ ਕਰਨ ਤੋਂ, ਇਕੱਠੇ ਕਰਨ ਤੋਂ ਨਹੀਂ ਰੋਕਿਆ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਹਦੀ ਵਰਤੋਂ ਕਿਵੇਂ ਕਰਨੀ ਹੈ ਉਹ ਸਿਖਾਇਆ। ਅੱਜ ਜੇ ਗੁਰੂ ਘਰ ਬਣੇ ਨੇ, ਇਮਾਰਤਾਂ ਬਣੀਆਂ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਚੱਲਦੀਆਂ ਨੇ, ਤਾਂ ਉਹ ਇਹ ਪੈਸੇ ਕਰਕੇ, ਧਨ ਕਰਕੇ ਚੱਲਦੀਆਂ। ਤੁਸੀਂ ਗੋਲਕ ਵਿੱਚ ਪੈਸੇ ਪਾਉਂਦੇ ਹੋ, ਗੁਰੂ ਘਰ ਦੇ ਸੇਵਾਦਾਰਾਂ ਨੂੰ ਮਾਇਆ ਦਿੰਦੇ ਹੋ, ਤਾਂ ਗੁਰੂ ਘਰਾਂ ਦਾ ਪ੍ਰਬੰਧ ਚੱਲਦਾ। ਗੱਲ ਪੈਸੇ ਕਮਾਉਣ ਦੀ ਔਰ ਇਕੱਠੇ ਕਰਨ ਦੀ ਨਹੀਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕੇਵਲ ਇਕੱਠਾ ਕਰਕੇ ਆਪਣੇ ਕੋਲ ਰੱਖ ਲੈਣਾ ਤੇ ਇਹਨੂੰ ਧਰਮ ਦੇ ਕਾਰਜਾਂ ਲਈ ਨਹੀਂ ਵਰਤਣਾ। ਇੱਥੇ ਜਦੋਂ ਆਣ ਕੇ ਗੁਰੂ ਸਾਹਿਬ ਵਿਚਾਰ ਰੱਖਦੇ ਨੇ, ਸਤਿਗੁਰ ਕਹਿੰਦੇ ਤੇਰੀ ਕਮਾਈ ਸਫਲ ਹੀ ਉਦੋਂ ਹੋਣੀ ਹੈ ਜਦੋਂ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇਗਾ, ਦਸਵਾਂ ਹਿੱਸਾ ਕੱਢੇਗਾ ਔਰ ਉਹਨੂੰ ਧਰਮ ਦੇ ਕਾਰਜਾਂ ਦੇ ਲਈ ਜਾਂ ਕਿਸੇ ਗਰੀਬ ਦੇ ਮੁਖ ਦੇ ਵਿੱਚ ਰੋਟੀ ਜਾਂ ਉਹਨੂੰ ਜਿਸ ਚੀਜ਼ ਦੀ ਲੋੜ ਹੈ ਉਹਨੂੰ ਦੇਵੇਗਾ। ਤੇਰੀ ਦਸਵੰਧ ਕੱਢੀ ਹੋਈ ਤੇਰੀ ਕਿਰਤ ਕਮਾਈ ਨੂੰ ਸਫਲਾ ਕਰੇਗੀ। ਜੋ ਤੂੰ ਧਨ ਇਕੱਤਰ ਕੀਤਾ ਹੈ, ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਦਸਵੰਧ ਦੀ ਪ੍ਰਥਾ ਕਿਉਂ ਚਲਾਈ?
ਦਸਵੰਧ ਕਿਉਂ ਜ਼ਰੂਰੀ ਹੈ? ਕਿਉਂਕਿ ਦਸਵੰਧ ਅਜਿਹੀ ਚੀਜ਼ ਹੈ, ਇਹ ਮਰਿਆਦਾ ਅਜਿਹੀ ਹੈ ਦਸਵੰਧ ਵਾਲੀ ਕਿ ਇਹਦੇ ਨਾਲ ਪਹਿਲੀ ਗੱਲ ਤਾਂ ਤੁਹਾਡੇ ਆਲੇ ਦੁਆਲੇ ਕੋਈ ਮਨੁੱਖ ਭੁੱਖਾ, ਉਹ ਭੁੱਖਾ ਨਹੀਂ ਰਹੇਗਾ। ਹਰ ਇੱਕ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਾ ਜੇਕਰ ਦਸਵੰਧ ਕੱਢੇਗਾ ਨਾ ਸਾਧ ਸੰਗਤ, ਪਹਿਲੀ ਗੱਲ ਤਾਂ ਉਹਦੇ ਜੀਵਨ ਦੇ ਅੰਦਰ ਇਹ ਕੌਨਫੀਡੈਂਸ ਰਹੇਗਾ, ਪੋਜ਼ਿਟਿਵਿਟੀ ਰਹੇਗੀ, ਉਹ ਆਪਣੇ ਆਪ ਦੇ ਵਿੱਚ ਮਾਣ ਕਰ ਸਕੇਗਾ ਵੀ ਮੈਂ ਆਪਣੀ ਕਮਾਲ ਕਮਾਈ ਦੇ ਵਿੱਚੋਂ ਕੁਝ ਹੱਥੋਂ ਕਿਸੇ ਨੂੰ ਦੇ ਰਿਹਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆਪਣੀਆਂ ਵਾਰਾਂ ਦੇ ਅੰਦਰ, ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਉਹ ਜਦੋਂ ਆਪਣੇ ਹੱਥੋਂ ਕੁਝ ਦਿੰਦਾ ਹੈ, ਦਸਵਾਂ ਹਿੱਸਾ ਦਿੰਦਾ ਹੈ, ਕਿਸੇ ਗਰੀਬ ਦੇ ਮੁਖ ਵਿੱਚ ਪਾਉਂਦਾ ਹੈ ਜਾਂ ਜ਼ਰੂਰਤ ਅਨੁਸਾਰ ਕਿਸੇ ਨੂੰ ਦਿੰਦਾ ਹੈ, ਸਤਿਗੁਰ ਕਹਿੰਦੇ ਵੀ ਉਹ ਇੱਕ ਪਹਿਲੀ ਗੱਲ ਤਾਂ ਹੱਥੋਂ ਦੇ ਕੇ ਭਲਾ ਮਨਾਉਂਦਾ, ਪਹਿਲਾਂ ਹੱਥੋਂ ਦਿੰਦਾ ਫਿਰ ਭਲਾ ਮਨਾਉਂਦਾ ਵੀ ਸੱਚੇ ਪਾਤਸ਼ਾਹ ਤੂੰ ਮੇਰੇ ਉੱਤੇ ਮਿਹਰ ਕੀਤੀ ਤੇ ਭਲੇ ਦਾ ਕੰਮ ਮੇਰੇ ਕੋਲੋਂ ਹੋਇਆ। ਕਿਉਂਕਿ ਸਿੱਖ ਆਪਣੇ ਆਪ ਦੇ ਵਿੱਚ ਇੱਕ ਵਡਮੁੱਲੀ ਸ਼ਖਸੀਅਤ ਬਣ ਜਾਂਦਾ। ਯਾਦ ਰੱਖਣਾ ਸਾਧ ਸੰਗਤ, ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਜਿਹੜਾ ਮਨੁੱਖ ਮਿਹਨਤ ਮੁਸ਼ੱਕਤ ਕਰਦਾ ਹੈ ਤੇ ਆਪਣੇ ਮਿਹਨਤ ਦੇ ਵਿੱਚੋਂ ਦਸਵੰਧ ਕੱਢਦਾ ਹੈ, ਕਿਛ ਹੱਥੋਂ ਦੇ ਕਿਛ ਹੱਥੋਂ ਵੀ ਦਿੰਦਾ ਹੈ, ਸਤਿਗੁਰ ਕਹਿੰਦੇ ਪ੍ਰਮਾਤਮਾ ਦੇ ਘਰ ਦਾ ਰਾਹ ਅਸਲ ਵਿੱਚ ਉਹ ਮਨੁੱਖ ਪਛਾਣਦਾ, ਦੂਜਾ ਨਹੀਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਬਚਨ ਕੀਤੇ, ਕਾਚਾ ਧਨ ਸੰਚੈ ਮੂਰਖ ਗਵਾਰ। ਕੱਚਾ ਧਨ, ਇੱਕ ਤਾਂ ਮਾਇਆ ਜਿਹੜੀ ਹੈ ਕੱਚਾ ਧਨ ਬਣ ਸਕਦੀ ਹੈ ਉਦੋਂ ਜਦੋਂ ਇਹਦੀ ਵਰਤੋਂ ਜਿਹੜੀ ਹੈ ਉਹ ਦੁਰਵਰਤੋਂ ਦੇ ਰੂਪ ਵਿੱਚ ਹੋਵੇ। ਜਦੋਂ ਇਹਦੀ ਵਰਤੋਂ ਸਵਰਤੋਂ ਹੋਵੇ, ਚੰਗੇ ਕਾਰਜਾਂ ਲਈ ਹੋਵੇ, ਇਹ ਮਾਇਆ ਪ੍ਰਵਾਨ। ਇੱਕ ਨੰਬਰ। ਦੂਜੇ ਨੰਬਰ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਆਖਿਆ ਹੈ ਧਨ ਇੱਕ ਹੋਰ ਵੀ ਹੈ ਜਿਹੜਾ ਵਿਸ਼ੇ ਵਿਕਾਰਾਂ ਦਾ ਧਨ ਹੈ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ। ਮਨੁੱਖ ਹੰਕਾਰੀ ਹੋਇਆ ਫਿਰੇ ਕਿਸੇ ਚੀਜ਼ ਨੂੰ ਲੈ ਕੇ, ਜਾਂ ਕਾਮੀ ਹੋਇਆ ਫਿਰੇ, ਲੋਭੀ ਲਾਲਚੀ ਹੋਇਆ ਫਿਰੇ, ਜਾਂ ਮਨੁੱਖ ਮੋਹ ਦੇ ਵਿੱਚ ਭਿੱਜ ਕੇ ਕਿਸੇ ਨਾਲ ਠੱਗੀ ਜਾਂ ਬੇਈਮਾਨੀ ਕਰਦਾ ਰਹੇ, ਸਤਿਗੁਰ ਕਹਿੰਦੇ ਇਹ ਵੀ ਇੱਕ ਧਨ ਹੈ। ਉਹ ਕਿਹੜਾ ਧਨ ਹੈ? ਮਾੜੇ ਕਰਮਾਂ ਦਾ। ਜਦੋਂ ਮਨੁੱਖ ਜਿਵੇਂ ਜਿਵੇਂ ਮਾੜੇ ਕਰਮ ਕਰਦਾ ਜਾਏਗਾ, ਵਿਸ਼ੇ ਵਿਕਾਰਾਂ ਦੇ ਵਿੱਚ ਫਸਦਾ ਜਾਏਗਾ, ਉਹ ਇੱਕ ਮਾੜੇ ਕਰਮਾਂ ਦਾ ਲੇਖਾ ਆਪਣੇ ਨਾਲ ਜੋੜੀ ਰੱਖਦਾ। ਮਾੜੇ ਕਰਮ ਜਿਹੜੇ ਨੇ ਉਹਦੇ ਨਾਲ ਜੁੜਦੇ ਜਾਂਦੇ ਨੇ। ਇਹ ਵੀ ਇੱਕ ਧਨ ਇਕੱਤਰ ਹੁੰਦਾ ਰਹਿੰਦਾ ਹੈ। ਸਤਿਗੁਰ ਕਹਿੰਦੇ ਇਹ ਜਿਹੜਾ ਧਨ ਹੈ ਨਾ, ਇਹ ਸਦਾ ਲਈ ਦੁੱਖ ਦਿੰਦਾ ਮਨੁੱਖ ਨੂੰ। ਵਿਖਿਆ ਕੈ ਧਨ ਸਦਾ ਦੁੱਖ ਹੋਏ। ਜਿਹੜਾ ਵਿਸ਼ੇ ਵਿਕਾਰਾਂ ਵਾਲਾ ਧਨ ਹੈ ਨਾ, ਸਤਿਗੁਰ ਕਹਿੰਦੇ ਇਹਦੇ ਨਾਲ ਮਨੁੱਖ ਸਦਾ ਦੁਖੀ ਰਹਿੰਦਾ ਹੈ, ਨਾ ਸਾਥ ਜਾਏ। ਵੱਡੀ ਗੱਲ ਇਹ ਹੈ ਵੀ ਇਹ ਨਾ ਤਾਂ ਧਨ ਜਿਹੜਾ ਮਨੁੱਖ ਦੇ ਨਾਲ ਜਾਂਦਾ ਹੈ ਰੱਬੀ ਦਰਗਾਹ ਦੇ ਵਿੱਚ, ਨਾ ਪ੍ਰਾਪਤ ਹੋਏ। ਕੀ ਪ੍ਰਾਪਤ ਨਹੀਂ ਹੁੰਦਾ? ਮਨੁੱਖ ਨੂੰ ਸਬਰ ਪ੍ਰਾਪਤ ਨਹੀਂ ਹੁੰਦਾ। ਸਤਿਗੁਰ ਕਹਿੰਦੇ ਨਾ ਤਾਂ ਇਹ ਧਨ ਨਾਲ ਜਾਂਦਾ ਹੈ ਤੇ ਨਾ ਹੀ ਮਨੁੱਖ ਨੂੰ ਸਬਰ ਆਉਂਦੀ ਹੈ। ਚਾਹੇ ਦੁਨਿਆਵੀ ਮਾਇਆ ਵੱਲੋਂ ਲੈ ਲਈਏ, ਕਿਹੜਾ ਮਨੁੱਖ ਹੈ ਜਿਹੜਾ ਅੱਜ ਤੱਕ ਬਾਂਹ ਖੜੀ ਕਰਕੇ ਕਹਿ ਦੇਵੇ ਮੈਂ ਮਾਇਆ ਤੋਂ ਰੱਜ ਗਿਆ, ਮੈਨੂੰ ਹੋਰ ਨਹੀਂ ਚਾਹੀਦਾ? ਨਹੀਂ ਕਹਿ ਸਕਦਾ। ਕਿਉਂ? ਕਿਉਂਕਿ ਨਾ ਤਾਂ ਇਹ ਮਨੁੱਖ ਜਿਹੜਾ ਸਬਰ ਦੇ ਵਿੱਚ ਹਜੇ ਤੱਕ ਆਇਆ। ਸਤਿਗੁਰ ਕਹਿੰਦੇ ਕੋਟ ਜੋੜੇ ਲੱਖ ਕਰੋੜੇ ਮਨ ਨਾ ਹੁਰੈ। ਕਰੋੜਾਂ ਜੋੜ ਲੈ, ਲੱਖਾਂ ਜੋੜ ਲੈ, ਪਰ ਸਤਿਗੁਰ ਕਹਿੰਦੇ ਮਨ ਨਾ ਹੁਰੈ, ਮਨ ਹਜੇ ਵੀ ਨਹੀਂ ਹਟਦਾ। ਪਰੇ ਪਰੇ ਹੀ ਕੋ ਲੂਝੀ ਹੈ। ਇਹ ਹੋਰ ਵੀ ਪਰੇ ਜਾਣ ਨੂੰ ਫਿਰਦਾ ਵੀ ਕਰੋੜਾਂ ਜੋੜ ਲੈ, ਲੱਖਾਂ ਆ ਗਏ, ਹਜ਼ਾਰਾਂ ਮੇਰੇ ਕੋਲ ਨੇ, ਪਰ ਸਤਿਗੁਰ ਕਹਿੰਦੇ ਪਰੇ ਪਰੇ ਹੀ ਕੋ ਲੂਝੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ। ਤ੍ਰਿਸ਼ਨਾ ਜਿਹੜੀ ਹੈ ਨਾ, ਤਮਾ ਜਿਹੜੀ ਹੈ, ਸਤਿਗੁਰ ਕਹਿੰਦੇ ਕਿਸੇ ਬਿਰਲੇ ਮਨੁੱਖ ਦੀ ਜਿਹੜੀ ਉਹ ਬੁਝਦੀ ਹੈ। ਕੋਈ ਬਿਰਲਾ ਟਾਵਾਂ ਮਨੁੱਖ ਹੋਏਗਾ ਜਿਹੜਾ ਮਾਇਆ ਤੋਂ ਉਪਰਾਮ ਹੋ ਵੀ ਹੁਣ ਨਹੀਂ ਚਾਹੀਦੀ, ਪ੍ਰਮਾਤਮਾ ਨੇ ਬਹੁਤ ਦਿੱਤਾ। ਸਤਿਗੁਰ ਪਾਤਸ਼ਾਹ ਜੀ ਬਚਨ ਕਰ ਰਹੇ ਨੇ ਵੀ ਇਹ ਮਾਇਆ ਨਾ ਸਾਥ ਦਏ ਨਾ ਪ੍ਰਾਪਤ ਹੋਏ, ਨਾ ਤਾਂ ਇਹ ਮਨੁੱਖ ਦੇ ਨਾਲ ਜਾਂਦੀ ਹੈ। ਅੱਜ ਤੁਹਾਡਾ ਬੈਂਕ ਬੈਲੈਂਸ ਤੁਹਾਡੇ ਨਾਲ ਬੋਲਦਾ ਹੈ, ਪਰ ਜਿਸ ਦਿਨ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਇਹ ਮਾਇਆ ਜਿਹੜੀ ਕਿਸੇ ਹੋਰ ਦੇ ਨਾਲ ਬੋਲਣ ਲੱਗ ਪਈ। ਬਸ ਇੱਥੋਂ ਤੱਕ ਘਾਲ ਕਮਾਈ ਹੈ ਮਨੁੱਖ ਦੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਤਾਂ ਇੱਕ ਥਾਂ ਅਜਿਹੇ ਬਚਨ ਵੀ ਕੀਤੇ ਨੇ। ਸਤਿਗੁਰ ਕਹਿੰਦੇ ਇਹ ਤਾਂ ਅਜਿਹੀ ਨਾਰ ਹੈ, ਇਹਨੂੰ ਨਾਰੀ ਕਿਹਾ ਮਾਇਆ ਨੂੰ, ਧਨ ਨੂੰ। ਸਤਿਗੁਰ ਕਹਿੰਦੇ ਇਹ ਅਜਿਹੀ ਔਰਤ ਹੈ ਜਿਹੜੀ ਕਦੇ ਵੀ ਵਿਧਵਾ ਨਹੀਂ ਹੁੰਦੀ। ਭਾਵ ਅੱਜ ਕਿਸੇ ਮਨੁੱਖ ਦੇ ਨਾਮ ਤੇ ਹੈ, ਕੱਲ੍ਹ ਨੂੰ ਹੋਰ ਕਿਸੇ ਦੇ ਨਾਮ ਤੇ ਹੋ ਜਾਣੀ। ਅੱਜ ਮਨੁੱਖ ਮਰ ਵੀ ਗਿਆ, ਇਸ ਮਾਇਆ ਨੂੰ ਚਾਹਣ ਵਾਲੇ ਹੋਰ ਵੀ ਨੇ। ਅਗਾਂਹ ਪੀੜ੍ਹੀ ਦੇ ਵਿੱਚੋਂ ਕੋਈ ਬੱਚਾ ਆ ਜਾਏਗਾ, ਕੋਈ ਪੁੱਤਰ ਆ ਜਾਏਗਾ, ਕੋਈ ਭਰਾ ਆ ਜਾਏਗਾ, ਜਾਂ ਕਿਸੇ ਦਾ ਨਾਂ ਜਿਹੜਾ ਨਾਲ ਅਟੈਚ ਕੀਤਾ ਹੋਇਆ ਉਹ ਮਨੁੱਖ ਇਹਦਾ ਭਾਗੀਦਾਰ ਬਣ ਜਾਏਗਾ, ਇਹਦਾ ਮਾਲਕ ਬਣ ਜਾਏਗਾ। ਸਤਿਗੁਰ ਕਹਿੰਦੇ ਖਸਮ ਮਰੈ ਤਾਂ ਨਾਰ ਨਾ ਰੋਵੈ। ਘਰ ਵਾਲਾ ਮਰ ਜਾਂਦਾ ਹੈ ਤੇ ਔਰਤ ਜਿਹੜੀ ਹੈ ਉਹ ਰੋਂਦੀ ਨਹੀਂ। ਉਸ ਰਖਵਾਰਾ ਉਹ ਔਰੋਂ ਹੋਵੇ, ਉਹਦਾ ਰਖਵਾਲਾ ਕੋਈ ਹੋਰ ਬਣ ਜਾਂਦਾ ਹੈ। ਇਹ ਕੋਈ ਆਮ ਇਸਤਰੀ ਦੀ ਗੱਲ ਨਹੀਂ, ਸਤਿਗੁਰੂ ਨੇ ਇੱਥੇ ਮਾਇਆ ਦੀ ਗੱਲ ਕੀਤੀ। ਸਤਿਗੁਰੂ ਕਹਿੰਦੇ ਮਾਇਆ ਤਾਂ ਅਜਿਹੀ ਹੈ, ਜੇਕਰ ਉਹਦਾ ਖਸਮ, ਉਹਦਾ ਮਾਲਕ ਮਰ ਵੀ ਜਾਵੇ ਤਾਂ ਉਹਦਾ ਮਾਲਕ ਨਵਾਂ ਬਣ ਜਾਂਦਾ। ਇਸ ਕਰਕੇ ਉਹ ਰੋਂਦੀ ਨਹੀਂ, ਉਹ ਵਿਧਵਾ ਕਦੇ ਨਹੀਂ ਹੁੰਦੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬੜੇ ਕਮਾਲ ਦੇ ਬਚਨ ਕਰ ਰਹੇ ਨੇ, ਨਾ ਸਾਥ ਦਾ ਨਾ ਪ੍ਰਾਪਤ ਹੋਏ। ਜਦੋਂ ਇਸ ਗੁੰਝਲ ਨੂੰ ਅਸੀਂ ਸਮਝਣ ਦਾ ਯਤਨ ਕਰਾਂਗੇ, ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਸਤਿਗੁਰੂ ਨੇ ਕਿਤੇ ਨਹੀਂ ਇਹ ਗੱਲ ਆਖੀ ਵੀ ਮਾਇਆ ਕਮਾਉਣੀ ਨਹੀਂ। ਸਤਿਗੁਰੂ ਤਾਂ ਕਹਿੰਦੇ ਨੇ ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਤੂੰ ਉਦਮ ਕਰ, ਤੇਰਾ ਜੀਵਨ ਚੱਲੇਗਾ। ਤੂੰ ਕਮਾ, ਤੂੰ ਜ਼ਿੰਦਗੀ ਦੇ ਅੰਦਰ ਸੁੱਖਾਂ ਨੂੰ ਮਾਣੇਗਾ। ਕਮਾਈ ਦੇ ਨਾਲ ਹੁੰਦਾ ਕੀ ਹੈ? ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸਹੂਲਤਾਂ ਹੀ ਖਰੀਦਦੇ ਹਾਂ। ਸਤਿਗੁਰ ਕਹਿੰਦੇ ਸੁੱਖ ਮਾਣੇਗਾ, ਧਿਆਏਂਦਿਆਂ ਤੂੰ ਪ੍ਰਭੂ ਮਿਲ, ਤੇ ਨਾਲ ਨਾਲ ਇੱਕ ਕੰਮ ਕਰ, ਪਰਮਾਤਮਾ ਨੂੰ ਧਿਆ ਵੀ, ਨਾਨਕ ਉਤਰੀ ਚਿੰਤ, ਤੇਰੀ ਚਿੰਤਾ ਉਤਰ ਜਾਏਗੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਰਹਾਉ ਵਾਲੇ ਬੋਲ ਬਚਨ ਆਖੇ, ਸਾਚਾ ਧਨ ਗੁਰਮਤੀ ਪਾਏ। ਪਹਿਲਾਂ ਤਾਂ ਸੀ ਕੱਚੇ ਧਨ ਦੀ ਗੱਲ, ਸਤਿਗੁਰ ਕਹਿੰਦੇ ਹੁਣ ਸੱਚੇ ਧਨ ਬਾਰੇ ਮੈਂ ਤੈਨੂੰ ਦੱਸਦਾ, ਸੱਚਾ ਧਨ ਮਿਲਣਾ ਕਿੱਥੋਂ ਹੈ। ਸਾਚਾ ਧਨ ਗੁਰਮਤੀ ਪਾਏ, ਸੱਚਾ ਧਨ ਗੁਰੂ ਦੀ ਮੱਤ ਨਾਲ ਮਿਲਦਾ ਹੈ।
ਕਾਚਾ ਧਨ ਫੁਨ ਆਵੈ ਜਾਏ, ਜਿਹੜਾ ਕੱਚਾ ਧਨ ਹੈ ਇਹ ਤਾਂ ਆਉਂਦਾ ਜਾਂਦਾ ਰਹਿੰਦਾ। ਅੱਜ ਮਾਇਆ ਤੁਹਾਡੇ ਕੋਲ ਹੈ, ਕੱਲ੍ਹ ਨੂੰ ਕਿਸੇ ਹੋਰ ਕੋਲ ਹੈ। ਤੁਸੀਂ ਮਾਇਆ ਕਮਾ ਕੇ ਲਿਆਏ, ਜਦੋਂ ਖਰਚ ਜਾਣੀ ਹੈ, ਪਦਾਰਥ ਕਿਸੇ ਕੋਲ ਲੈਣੇ ਤੇ ਮਾਇਆ ਉਹਦੇ ਕੋਲ ਚਲੇ ਜਾਣੀ ਹੈ। ਸਤਿਗੁਰ ਕਹਿੰਦੇ ਇਹ ਆਉਂਦੀ ਜਾਂਦੀ ਰਹਿੰਦੀ ਹੈ। ਮਨ ਮੁਖ ਭੂਲੇ ਸਭ ਮਰੈ ਗਵਾਰ, ਪਰ ਜਿਹੜੇ ਮਨ ਦੇ ਮਗਰ ਲੱਗ ਕੇ ਇਸ ਮਾਇਆ ਦੇ ਮੋਹ ਵਿੱਚ ਭੁੱਲੇ ਫਿਰਦੇ ਨੇ, ਸਤਿਗੁਰ ਕਹਿੰਦੇ ਸਭ ਮਰੈ ਗਵਾਰ, ਉਹ ਆਤਮਿਕ ਮੌਤੇ ਮਰ ਚੁੱਕੇ ਹੁੰਦੇ, ਉਹਨਾਂ ਦੇ ਜ਼ਮੀਰ ਦੀ ਮੌਤ ਹੋ ਚੁੱਕੀ ਹੁੰਦੀ ਹੈ। ਭਵ ਜਲ ਡੂਬੇ ਨਾ ਉਰਵਾਰ ਨਾ ਪਾਰ, ਇਸ ਸੰਸਾਰ ਸਮੁੰਦਰ ਦੇ ਵਿੱਚ ਫਿਰ ਉਹ ਡੁੱਬ ਜਾਂਦੇ ਨੇ, ਨਾ ਤਾਂ ਉਹ ਉਰਲੇ ਬੰਨੇ ਰਹਿੰਦੇ ਨੇ ਨਾ ਪਰਲੇ ਬੰਨੇ, ਉਹ ਵਿੱਚ ਵਿਚਾਲੇ ਫਸੇ ਰਹਿੰਦੇ ਨੇ। ਸਤਿਗੁਰ ਭੇਟੇ ਪੂਰੇ ਭਾਗ, ਜਿਸ ਮਨੁੱਖ ਦੇ ਪੂਰੀ ਭਾਗ ਹੋਣ, ਚੰਗੇ ਭਾਗ ਹੋਣ, ਚੰਗੀ ਕਿਸਮਤ ਹੋਵੇ, ਫਿਰ ਉਹਨੂੰ ਗੁਰੂ ਮਿਲਦਾ, ਸੱਚਾ ਗੁਰੂ ਮਿਲਦਾ। ਸਾਚ ਰਤੇ ਅਹਨਿਸ ਬੈਰਾਗ, ਫਿਰ ਉਹ ਬੈਰਾਗ ਦੇ ਵਿੱਚ ਆਣ ਕੇ ਅਹਨਿਸ ਦਿਨ ਤੇ ਰਾਤ, ਇਹ ਦਾ ਮਤਲਬ ਦਿਨ, ਨਿਸ ਦਾ ਮਤਲਬ ਰਾਤ, ਅਹਨਿਸ ਬੈਰਾਗ, ਉਹ ਦਿਨ ਤੇ ਰਾਤ ਬੈਰਾਗ ਦੇ ਵਿੱਚ ਆ ਕੇ ਪ੍ਰਮਾਤਮਾ ਦੇ ਨਾਲ ਜੁੜੇ ਰਹਿੰਦੇ ਨੇ। ਸਤਿਗੁਰ ਕਹਿੰਦੇ ਚੌਂ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ। ਚਾਰ ਯੁੱਗ ਮੰਨੇ ਜਾਂਦੇ ਨੇ ਅਕਸਰ, ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ, ਇਹੀ ਮੰਨੇ ਜਾਂਦੇ ਚਾਰ ਯੁੱਗ। ਸਤਿਗੁਰ ਕਹਿੰਦੇ ਚੌਂ ਯੁੱਗਾਂ ਦੇ ਵਿੱਚ ਕੇਵਲ ਅੰਮ੍ਰਿਤ ਜਿਹੜੀ ਹੈ, ਅੰਮ੍ਰਿਤ ਤੋਂ ਭਾਵ ਮ੍ਰਿਤ ਮੌਤ, ਅੰਮ੍ਰਿਤ ਜਿਹੜਾ ਮਨੁੱਖ ਮਰਦਾ ਨਹੀਂ। ਇੱਕ ਗੱਲ ਯਾਦ ਰੱਖਣਾ, ਜਿਹੜੀ ਸਰੀਰਕ ਮੌਤ ਹੈ ਉਹ ਤਾਂ ਆਉਣੀ ਆਉਣੀ ਹੈ। ਮੈਂ ਅੱਗੇ ਵੀ ਕਈ ਵਾਰੀ ਸਾਂਝ ਪਾਈ ਹੈ, ਸਰੀਰਕ ਮੌਤ ਦਾ ਜਿੰਨਾ ਸਮਾਂ ਹੈ ਉਹ ਤਾਂ ਗੁਰੂ ਸਾਹਿਬ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਹੈ, ਇਹ ਤਾਂ ਆਉਣੀ ਹੀ ਆਉਣੀ ਹੈ। ਪਰ ਗੁਰੂ ਸਾਹਿਬ ਇੱਕ ਹੋਰ ਮੌਤ ਦਾ ਜ਼ਿਕਰ ਕਰਦੇ, ਉਹ ਆਤਮਿਕ ਮੌਤ ਹੈ। ਉਹ ਮਨੁੱਖ ਰੋਜ਼ਾਨਾ ਕਈ ਵਾਰੀ ਮਰ ਜਾਂਦਾ, ਜਦੋਂ ਗੁਰੂ ਕੋਲ ਆਉਂਦਾ ਫਿਰ ਜੰਮ ਪੈਂਦਾ, ਫਿਰ ਮਰ ਜਾਂਦਾ ਹੈ। ਕਈ ਵਾਰੀ ਮਨੁੱਖ ਚੰਗਾ ਬਣ ਜਾਂਦਾ ਹੈ, ਕਈ ਵਾਰੀ ਮਾੜਾ ਬਣ ਜਾਂਦਾ ਹੈ, ਫਿਰ ਜਨਮ ਮਰਨ ਦਾ ਗੇੜ ਇਵੇਂ ਚੱਲਦਾ ਰਹਿੰਦਾ। ਕਈ ਵਾਰੀ ਮਨੁੱਖ ਦਾ ਜੀ ਕਰਦਾ ਵੀ ਨਹੀਂ ਹੁਣ ਚੰਗੇ ਕਰਮ ਕਰੀਏ, ਪਰ ਕਈ ਵਾਰੀ ਮਾਇਆ ਦੇ ਮੋਹ ਵਿੱਚ, ਕਾਮ ਕ੍ਰੋਧ ਲੋਭ ਹੰਕਾਰ ਵਿਸ਼ੇ ਵਿਕਾਰਾਂ ਦੇ ਵਿੱਚ ਫਸ ਕੇ ਮਨੁੱਖ ਮਾੜੇ ਕਰਮ ਕਰ ਬੈਠਦਾ, ਫਿਰ ਮਰ ਜਾਂਦਾ। ਇਹ ਆਤਮਿਕ ਮੌਤ ਹੈ। ਸਤਿਗੁਰ ਕਹਿੰਦੇ ਚੌਂ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਜਿਹੜੀ ਮੌਤ ਤੋਂ ਮਨੁੱਖ ਨੂੰ ਅਮਰ ਕਰੇ, ਉਹ ਚੌਹਾਂ ਦੇ ਵਿੱਚ ਯੁੱਗਾਂ ਦੇ ਵਿੱਚੋਂ ਕੇਵਲ ਦੇ ਕੇਵਲ ਇੱਕ ਸੱਚੀ ਬਾਣੀ ਹੈ। ਪੂਰੇ ਭਾਗ ਹਰ ਨਾਮ ਸਮਾਣੀ, ਪੂਰੇ ਭਾਗਾਂ ਦੇ ਨਾਲ ਇਹ ਮਨੁੱਖ ਜਿਹੜਾ ਹੈ ਨਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਂਦਾ ਹੈ ਬਾਣੀ ਦੇ ਰਾਹੀਂ। ਸਿੱਧ ਸਾਧਕ ਤਰਸੈ ਸਭ ਲੋਕ। ਸਤਿਗੁਰ ਪਾਤਸ਼ਾਹ ਬੜੇ ਕਮਾਲ ਦੇ ਬਚਨ ਕਰ ਰਹੇ ਨੇ। ਸਤਿਗੁਰ ਕਹਿੰਦੇ ਵੱਡੇ ਵੱਡੇ ਸਿੱਧ ਜੋਗੀ ਸਾਧਕ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ, ਅਸੀਂ ਤਾਂ ਹਜੇ ਤੁਰੇ ਵੀ ਨਹੀਂ ਇਸ ਰਾਹ ਦੇ ਉੱਤੇ, ਸਾਡਾ ਤਾਂ ਜੀਵਨ ਦਾ ਪੈਂਡਾ ਜਿਹੜਾ ਹੈ ਨਾ ਹਜੇ ਬੜਾ ਲੰਮਾ ਹੈ, ਸਾਨੂੰ ਹਜੇ ਆਪਣੇ ਆਪ ਦੀ ਸਮਝ ਨਹੀਂ ਆਈ ਅਸੀਂ ਕਿਵੇਂ ਪ੍ਰਮਾਤਮਾ ਦੇ ਰਾਹ ਦੇ ਉੱਤੇ ਤੁਰਨਾ ਹੈ। ਅਕਸਰ ਮੈਂ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਗੁਰੂ ਸਾਹਿਬ ਕਹਿੰਦੇ ਆਤਮਾ ਦਾ ਪ੍ਰਮਾਤਮਾ ਦੇ ਨਾਲ ਮੇਲ ਹੋਣਾ, ਪਰ ਜਿਸ ਮਨੁੱਖ ਨੂੰ ਹਜੇ ਤੱਕ ਇਹੋ ਨਹੀਂ ਪਤਾ ਲੱਗਾ ਵੀ ਆਤਮਾ ਨੂੰ ਕਿਵੇਂ ਮਹਿਸੂਸ ਕਰੀਦਾ ਜਾਂ ਮੇਰੇ ਅੰਦਰ ਜਿਹੜੀ ਆਤਮਾ ਹੈ ਉਹਨੂੰ ਮੈਂ ਕਿਵੇਂ ਮਹਿਸੂਸ ਕਰਾਂ, ਉਹ ਮਨੁੱਖ ਹਜੇ ਰਾਹ ਤੇ ਕਿਵੇਂ ਤੁਰੇਗਾ? ਆਤਮਾ ਨੇ ਪ੍ਰਮਾਤਮਾ ਦੇ ਘਰ ਦੇ ਵਿੱਚ ਵਾਸ ਕਰਨਾ ਹੈ, ਆਤਮਾ ਨੇ ਪ੍ਰਮਾਤਮਾ ਦੇ ਨਾਲ ਇੱਕਮਿਕ ਹੋਣਾ ਹੈ, ਪਰ ਹਜੇ ਤੱਕ ਜਿਸ ਮਨੁੱਖ ਨੂੰ ਆਤਮਾ ਦੇ ਬਾਰੇ ਹੀ ਨਹੀਂ ਪਤਾ, ਜਿਹੜਾ ਆਪਣੇ ਅੰਦਰ ਬੈਠ ਕੇ ਆਪਣੇ ਆਪ ਨੂੰ ਦੇਖਦਾ ਨਹੀਂ ਵੀ ਮੈਂ ਕੀ ਹਾਂ। ਅਕਸਰ ਸਿਆਣੇ ਬੰਦੇ ਕਹਿੰਦੇ ਮੈਡੀਟੇਸ਼ਨ ਕਰਨੀ ਚਾਹੀਦੀ, ਪਰਮਾਤਮਾ ਦੇ ਵਿੱਚ ਧਿਆਨ ਜੋੜਨਾ ਚਾਹੀਦਾ। ਧਿਆਨ ਦਾ ਅਰਥ ਕੀ ਹੈ? ਆਪਣੇ ਆਪ ਨੂੰ ਖੋਜਣਾ। ਮਨੁੱਖ ਜਦੋਂ ਦਸ ਮਿੰਟ ਆਪਣੇ ਨਾਲ ਬਹਿ ਕੇ ਗੱਲਾਂ ਕਰੇਗਾ ਵੀ ਮਨਾ ਸੰਸਾਰ ਤੇ ਆਇਆ, ਕਿੰਨਾ ਕੁਝ ਕਰਦਾ ਹੈ, ਆਪਣੇ ਮਨ ਦੇ ਨਾਲ ਜਦੋਂ ਜਦੋਂ ਗੱਲਾਂ ਕਰੇਗਾ, ਜਿਵੇਂ ਜਿਵੇਂ ਆਪਣੇ ਮਨ ਦੇ ਨਾਲ ਗੱਲਾਂ ਕਰਦਾ ਜਾਏਗਾ, ਉਹਨੂੰ ਆਪਣੀ ਅਸਲੀਅਤ ਜਿਹੜੀ ਹੈ ਨਾ, ਉਹ ਆਪਣੀ ਅਸਲੀਅਤ ਨੂੰ ਜਾਣਦਾ ਜਾਏਗਾ। ਅਕਸਰ ਬਚਨ ਸਾਂਝੇ ਕਰਦੇ ਹੁੰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰੂ ਸਾਹਿਬ ਹਲੂਣਾ ਦਿੰਦੇ, ਐ ਮਨ, ਐ ਆਤਮਾ, ਤੂੰ ਪ੍ਰਮਾਤਮਾ ਦਾ ਰੂਪ ਹੈ, ਇਸ ਕਰਕੇ ਆਪਣੇ ਮੂਲ ਨੂੰ ਪਛਾਣਨ ਦੀ ਕੋਸ਼ਿਸ਼ ਕਰ। ਦੇਖ ਸਿੱਧ ਸਾਧਕ ਤਰਸੈ ਸਭ ਲੋਏ, ਵੱਡੇ ਵੱਡੇ ਸਿੱਧ ਪੁੱਗੇ ਹੋਏ ਜੋਗੀ ਜਿਹੜੇ ਨੇ ਉਹ ਤਰਸਦੇ ਫਿਰਦੇ ਨੇ। ਸਭ ਲੋਏ, ਸਭ ਲੋਏ ਤੋਂ ਭਾਵ ਸਾਰਾ ਸੰਸਾਰ ਤਰਸਦਾ ਫਿਰਦਾ ਹੈ। ਪੂਰੇ ਭਾਗ ਪ੍ਰਾਪਤ ਹੋਏ, ਵੱਡਿਆਂ ਭਾਗਾਂ ਦੇ ਨਾਲ ਕਿਸੇ ਨੂੰ ਇਹ ਬਾਣੀ ਪ੍ਰਾਪਤ ਹੁੰਦੀ ਹੈ। ਸਭ ਕੁਛ ਸਾਚਾ ਸਾਚਾ ਹੈ ਸੋਏ। ਔਰ ਜਿਸ ਮਨੁੱਖ ਨੂੰ ਇਹ ਬਾਣੀ ਪ੍ਰਾਪਤ ਹੋ ਜਾਂਦੀ ਹੈ, ਉਹ ਗੁਰੂ ਦਾ ਗਿਆਨ ਲੈ ਕੇ ਜਦੋਂ ਜੀਵਨ ਵਿੱਚ ਕਮਾਉਂਦਾ ਹੈ, ਫਿਰ ਉਹਨੂੰ ਸਭ ਕੁਝ ਆਲੇ ਦੁਆਲੇ ਦਾ ਸੱਚਾ, ਸਭ ਕੁਝ ਪਾਸੇ ਪਰਮਾਤਮਾ ਹੀ ਨਜ਼ਰ ਆਉਣ ਲੱਗ ਪੈਂਦਾ ਹੈ। ਸਤਿਗੁਰ ਕਹਿੰਦੇ ਸਭ ਕੁਝ ਸਾਚਾ, ਸਾਚੇ ਤੋਂ ਭਾਵ ਪਰਮਾਤਮਾ, ਸਭ ਕੁਝ ਪਰਮਾਤਮਾ ਹੀ ਹੈ। ਸਾਚਾ ਹੈ ਸੋਏ, ਪਰਮਾਤਮਾ ਹੀ ਸਭ ਕੁਝ ਹੈ। ਊਤਮ ਬ੍ਰਹਮ ਪਛਾਣੈ ਕੋਏ, ਉਸ ਊਤਮ ਪਰਮਾਤਮਾ ਨੂੰ, ਉੱਤਮ ਪਰਮਾਤਮਾ ਨੂੰ ਕੋਈ ਬਿਰਲਾ ਮਨੁੱਖ ਪਛਾਣਦਾ ਹੈ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਉਹ ਪਰਮਾਤਮਾ ਸੱਚਾ ਹੈ ਤੇ ਉਹ ਆਪ ਹੀ ਮਨੁੱਖ ਦੇ ਹਿਰਦੇ ਦੇ ਵਿੱਚ ਸੱਚ ਨੂੰ ਦ੍ਰਿੜਾਉਂਦਾ ਹੈ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਹੇ ਨਾਨਕ, ਪਰਮਾਤਮਾ ਆਪ ਹੀ ਮਨੁੱਖ ਨੂੰ ਵੇਖਦਾ ਹੈ, ਉਹਦੀ ਸੇਵਾ ਸੰਭਾਲ ਕਰਦਾ ਹੈ, ਆਪੇ ਸੱਚ ਲਾਏ ਤੇ ਆਪ ਹੀ ਉਹ ਕਿਰਪਾ ਕਰਕੇ ਮਨੁੱਖ ਨੂੰ ਸੱਚ ਵੱਲ ਦੇ ਪਾਸੇ ਲਾਉਂਦਾ। ਉਹਦੇ ਲਾਇਆ ਹੀ ਮਨੁੱਖ ਲੱਗ ਸਕਦਾ, ਪਰ ਯਤਨ ਮਨੁੱਖ ਨੇ ਹਮੇਸ਼ਾ ਕਰਦੇ ਰਹਿਣਾ। ਅਕਸਰ ਇੱਕ ਬਚਨ ਜਿਹੜੇ ਨੇ ਉਹ ਵਿਦਵਾਨ ਪੁਰਸ਼ ਆਖਦੇ ਨੇ, ਕਰੋੜਾਂ ਵਾਰੀ ਤੁਸੀਂ ਵਾਹਿਗੁਰੂ ਕਹੋ ਤੇ ਤੁਹਾਨੂੰ ਉਹਦਾ ਕੋਈ ਲਾਭ ਨਹੀਂ। ਕਰੋੜਾਂ ਵਾਰੀ ਵਾਹਿਗੁਰੂ ਕਹੋ, ਲੱਖਾਂ ਵਾਰੀ ਤੁਸੀਂ ਵਾਹਿਗੁਰੂ ਮੂੰਹ ਤੋਂ ਉਚਾਰਨ ਕਰੋ, ਉਹਦਾ ਤੁਹਾਨੂੰ ਕੋਈ ਲਾਭ ਨਹੀਂ, ਉਹਦੇ ਨਾਲ ਜਨਮ ਮਰਨ ਨਹੀਂ ਛੁੱਟਦਾ। ਪਰ ਇੱਕ ਵਾਰੀ ਵਾਹਿਗੁਰੂ ਕਹੋ, ਤੁਹਾਡਾ ਜਨਮ ਮਰਨ ਕੱਟਿਆ ਜਾਏਗਾ। ਤੇ ਜਿਹੜਾ ਕਰੋੜਾਂ ਵਾਰੀ ਵਾਹਿਗੁਰੂ ਕਹਿਣਾ ਹੈ, ਉਹ ਕਹਿਣਾ ਹੀ ਇਸ ਕਰਕੇ ਹੈ ਕਿ ਉਹ ਭਾਵਨਾ ਦੇ ਨਾਲ ਇੱਕ ਵਾਰੀ ਵਾਹਿਗੁਰੂ ਮੂੰਹ ਦੇ ਵਿੱਚੋਂ ਨਿਕਲੇ, ਜਿਹਦੇ ਨਾਲ ਸਾਡਾ ਜਨਮ ਮਰਨ ਵਿਸ਼ੇ ਵਿਕਾਰਾਂ ਦੇ ਗੇੜ ਜਿਹੜੇ ਉਹ ਕੱਟੇ ਜਾਣ।
ਕਰੋੜਾਂ ਵਾਰੀ ਵਾਹਿਗੁਰੂ ਕਿਹਾ ਜਨਮ ਮਰਨ ਨਹੀਂ ਮਿਟਦਾ, ਕੇਵਲ ਇੱਕ ਵਾਰੀ ਕਹਿਣ ਦੇ ਨਾਲ ਹੀ ਜਨਮ ਮਰਨ ਮਿਟ ਜਾਂਦਾ ਹੈ। ਇਸ ਕਰਕੇ ਕਰੋੜਾਂ ਵਾਰੀ ਕਹਿਣਾ ਹੈ ਕਿ ਜਦੋਂ ਉਹ ਭਾਵਨਾ ਬਣ ਜਾਏ, ਕਰੋੜਾਂ ਵਾਰੀ ਕਹਿਣ ਦੇ ਨਾਲ ਇੱਕ ਵਾਰੀ ਅਜਿਹਾ ਵਾਹਿਗੁਰੂ ਮੂੰਹ ਦੇ ਵਿੱਚੋਂ ਨਿਕਲੇ ਜਿਹਦੇ ਨਾਲ ਜਨਮ ਮਰਨ ਕੱਟਿਆ ਜਾਏ। ਬਾਬਾ ਰਵਿਦਾਸ ਜੀ ਬੜੇ ਕਮਾਲ ਦੇ ਬਚਨ ਕਰਦੇ ਨੇ ਆਪਣੀ ਬਾਣੀ ਦੇ ਅੰਦਰ। ਉਹ ਕਹਿੰਦੇ ਸਗਲ ਭੁਵਨ ਕੇ ਨਾਇਕਾ, ਇਹ ਸਾਰੀ ਸ੍ਰਿਸ਼ਟੀ ਦੇ ਮਾਲਕ। ਨਾਇਕ ਤੋਂ ਪਤਾ ਕੀ ਭਾਵ ਹੁੰਦਾ? ਹੀਰੋ। ਆਪਾਂ ਅਕਸਰ ਜਿਹੜੇ ਫਿਲਮ ਦੇ ਕਰੈਕਟਰ ਜਿਹੜੇ ਨੇ ਉਹਨਾਂ ਨੂੰ ਹੀਰੋ ਕਹਿੰਦੇ ਆ, ਜਾਂ ਫਿਰ ਹਿੰਦੀ ਦੇ ਵਿੱਚ ਉਹਨਾਂ ਨੂੰ ਨਾਇਕ ਕਹਿੰਦੇ ਆ। ਵੀ ਇਹ ਨਾਇਕ ਹੈ, ਭਾਵ ਕਿ ਮੇਨ ਰੋਲ ਇਹਦਾ, ਮੇਨ ਕਰੈਕਟਰ ਇਹ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ ਸਗਲ ਭਵਨ ਕੇ ਨਾਇਕਾ, ਇਹ ਸਾਰੀ ਸ੍ਰਿਸ਼ਟੀ ਦੇ ਮਾਲਕ ਪ੍ਰਮਾਤਮਾ, ਇੱਕ ਛਿਨ ਦਰਸ਼ ਦਿਖਾਏ, ਕੇਵਲ ਇੱਕ ਛਿਨ ਮਾਤਰ ਮੈਨੂੰ ਦਰਸ਼ ਦਿਖਾਏ, ਇੱਕ ਛਿਨ ਮਾਤਰ। ਦੇਖੋ ਕਿੱਡੀ ਕਮਾਲ ਦੀ ਗੱਲ, ਇੱਕ ਪਲ ਲਈ ਮੈਨੂੰ ਦਰਸ਼ ਦੇ ਦੇ। ਕਿਉਂ? ਕਿਉਂਕਿ ਮੇਰੀ ਜ਼ਿੰਦਗੀ ਜਿਹੜੀ ਹੈ, ਮੇਰੀ ਆਤਮਾ ਤਰਸ ਰਹੀ ਹੈ ਪਰਮਾਤਮਾ ਦੇ ਦਰਸ਼ਨ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਣਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਮੇਰਾ ਮਨ ਤਰਸਦਾ ਪਿਆ ਹੈ ਗੁਰੂ ਦੇ ਦਰਸ਼ਨਾਂ ਨੂੰ, ਤੇ ਉਹ ਦਰਸ਼ਨ ਹੋਣੇ ਕਿਵੇਂ ਨੇ? ਗੁਰੂ ਦੇ ਨਾਲ। ਖੋਲ ਕਪਟ, ਕਪਟ ਤੋਂ ਭਾਵ ਦਰਵਾਜ਼ਾ। ਗੁਰੂ ਨੇ ਦਰਵਾਜ਼ਾ ਖੋਲ ਕੇ ਗੁਰ ਮੇਲੀਆ, ਗੁਰੂ ਨੇ ਮੇਲ ਦਿੱਤਾ ਕਿਹਦੇ ਨਾਲ? ਨਾਨਕ ਹਰ ਸੰਗ ਮੀਤ, ਹਰੀ ਪਰਮਾਤਮਾ ਮਿੱਤਰ ਦੇ ਨਾਲ ਮੈਨੂੰ ਮੇਲ ਦਿੱਤਾ ਤੇ ਮੇਰੇ ਜਿਹੜੇ ਦਰਸ਼ਨਾਂ ਦੀ ਪਿਆਸ ਸੀ ਉਹ ਬੁਝ ਗਈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਸਾਡੇ ਜੀਵਨ ਦੇ ਅੰਦਰ ਵੀ ਸੱਚਾ ਧਨ ਆਏ, ਸਾਡੇ ਮਨ ਦੇ ਅੰਦਰ ਵੀ ਪਿਆਸ ਲੱਗੇ ਗੁਰੂ ਦਰਸ਼ਨਾਂ ਨੂੰ, ਗੁਰੂ ਦੇ ਨਾਲ ਸਾਡਾ ਪਿਆਰ ਬਣੇ। ਸਾਧ ਸੰਗਤ, ਮਨੁੱਖ ਹਰ ਇੱਕ ਆਹਾਰ ਭੋਜਨ ਉਹ ਖਾਣ ਦਾ ਚਾਹਵਾਨ। ਦੁਨੀਆ ਦੇ ਵਿੱਚ ਜਿਹੜੀ ਚੀਜ਼ ਉਹਨੂੰ ਚੰਗੀ ਲੱਗਦੀ ਹੈ, ਮਨੁੱਖ ਉਹਨੂੰ ਪ੍ਰਾਪਤ ਕਰਨ ਦਾ ਚਾਹਵਾਨ। ਪਰ ਯਾਦ ਰੱਖਣਾ, ਕੋਈ ਬਿਰਲਾ ਮਨੁੱਖ ਹੁੰਦਾ ਹੈ ਜਿਹਦੇ ਮਨ ਦੇ ਅੰਦਰ ਗੁਰੂ ਪ੍ਰਤੀ ਪਿਆਰ ਆ ਜਾਏ, ਗੁਰਬਾਣੀ ਪੜ੍ਹਨ ਵਾਲਾ ਬਣ ਜਾਏ, ਉਹਦੇ ਮਨ ਦੇ ਅੰਦਰ ਇਹ ਪਿਆਸ ਲੱਗ ਜਾਏ ਵੀ ਮੈਂ ਪਰਮਾਤਮਾ ਦਾ ਨਾਮ ਰਸ ਪੀਣਾ। ਕੋਈ ਬਿਰਲਾ ਮਨੁੱਖ ਹੁੰਦਾ। ਇਸ ਕਰਕੇ ਗੁਰੂ ਘਰ ਆਉਨੇ ਹਾਂ, ਆਪ ਵੱਡਿਆਂ ਭਾਗਾਂ ਵਾਲੇ ਹੋ, ਹੌਲੀ ਹੌਲੀ ਆਪਣੇ ਅੰਦਰ ਨੂੰ ਭਾਲਣ ਦੀ ਕੋਸ਼ਿਸ਼ ਕਰੋ ਵੀ ਅਸੀਂ ਕਿੱਥੇ ਖੜੇ ਹਾਂ ਤੇ ਤੁਰਨਾ ਕਿਵੇਂ ਹੈ। ਰਾਹ ਗੁਰੂ ਸਾਹਿਬ ਅੱਗੇ ਆਪ ਹੀ ਦਿਖਾਉਣਗੇ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਡੇ ਅੰਦਰ ਪਿਆਸ ਬਣ ਜਾਏ, ਗੁਰੂ ਦਰਸ਼ਨਾਂ ਦੀ ਭੁੱਖ ਬਣ ਜਾਏ, ਸਾਡਾ ਜੀਵਨ ਸਫਲਤਾ ਵੱਲ ਵਧੇ। ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਫਤਿਹ ਦੇ ਨਾਲ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।